ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ RAM ਰਾਜੇ। ਹਉ ਮੰਗੋ ਸਰਨ ਹਰ ਨਾਮ ਕੀ, ਹਰ ਹਰ ਮੁਖ ਪਾਇਆ। ਭਗਤ ਵਛਲ ਹਰ ਬਿਰਦ ਹੈ, ਹਰ ਲਾਜ ਰਖਾਇਆ। ਜਨ ਨਾਨਕ ਸਰਨਾਗਤੀ, ਹਰ ਨਾਮ ਤਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਨੇ ਚੌਥੇ ਪਾਤਸ਼ਾਹ ਸਤਿਗੁਰੂ ਰਾਮਦਾਸ ਜੀ ਮਹਾਰਾਜ ਦੇ ਲਿਖੇ ਹੋਏ ਇਸ ਛੰਤ ਦਾ ਪਾਠ ਸਰਵਣ ਕੀਤਾ ਹੈ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪੰਨਾ 449 ਤੇ ਅੰਕਿਤ ਹੈ।
ਇਸ ਛੰਤ ਨੂੰ ਆਸਾ ਦੀ ਵਾਰ ਦੇ ਕੀਰਤਨ ਵਿੱਚ ਚੌਥੀ ਪੌੜੀ ਤੇ ਪੌੜੀ ਤੋਂ ਪਹਿਲਾਂ ਦੇ ਸ਼ਲੋਕਾਂ ਤੋਂ ਪਹਿਲਾਂ ਗਾਇਨ ਕੀਤਾ ਜਾਂਦਾ ਹੈ। ਇਸ ਛੰਤ ਵਿੱਚ ਸਤਿਗੁਰੂ ਰਾਮਦਾਸ ਜੀ ਫਰਮਾ ਰਹੇ ਹਨ, ਵਾਹਿਗੁਰੂ ਦੇ ਅੱਗੇ ਬੇਨਤੀ ਕਰ ਰਹੇ ਹਨ, ਹੇ ਪ੍ਰਭੂ, ਦੀਨ ਦਿਆਲ ਸੁਣ ਬੇਨਤੀ। ਹੇ ਦੀਨਾਂ ਦੇ ਉੱਤੇ, ਗਰੀਬਾਂ ਦੇ ਉੱਤੇ, ਵਿਚਾਰਿਆਂ ਦੇ ਉੱਤੇ ਦਇਆ ਕਰਨ ਵਾਲੇ ਪ੍ਰਭੂ, ਮੇਰੀ ਬੇਨਤੀ ਸੁਣੋ। ਹਰ ਪ੍ਰਭ ਹਰ ਰਾਇਆ RAM ਰਾਜੇ। ਹੇ ਹਰੀ ਰਾਏ, ਹਰੀ ਰਾਜੇ, ਹੇ ਰਾਮ ਰਾਜੇ, ਹੇ ਮੇਰੇ ਦਿਲ ਦੇ ਮਾਲਕ ਰਾਜੇ ਪ੍ਰਭੂ, ਮੇਰੀ ਬੇਨਤੀ ਸੁਣੋ। ਹਉ ਮੰਗੋ ਸਰਨ ਹਰ ਨਾਮ ਕੀ। ਮੈਂ ਤੁਹਾਡੇ ਕੋਲੋਂ ਮੰਗ ਰਿਹਾ ਹਾਂ ਕੁਝ। ਕੀ ਮੰਗ ਰਿਹਾ ਹਾਂ? ਮੈਨੂੰ ਹਰੀ ਨਾਮ ਦੀ, ਵਾਹਿਗੁਰੂ ਦੇ ਸਿਮਰਨ ਦੀ ਸ਼ਰਨ ਬਖਸ਼ ਦਿਓ, ਓਟ ਬਖਸ਼ ਦਿਓ, ਆਸਰਾ ਬਖਸ਼ ਦਿਓ। ਹਰ ਹਰ ਮੁਖ ਪਾਇਆ। ਮੈਨੂੰ ਹਰੀ ਨਾਮ ਦੀ ਸ਼ਰਨ ਬਖਸ਼ੋ ਅਤੇ ਹਰ ਹਰ ਆਪਣਾ ਸਿਮਰਨ ਮੇਰੇ ਮੁਖ ਵਿੱਚ ਪਾ ਦਿਓ, ਮੇਰੇ ਮੂੰਹ ਵਿੱਚ ਪਾ ਦਿਓ। ਮੈਨੂੰ ਸਿਮਰਨ ਕਰਨ ਦੀ ਜਾਚ ਸਿਖਾ ਦਿਓ। ਭਗਤ ਵਛਲ ਹਰ ਬਿਰਦ ਹੈ। ਹੇ ਪ੍ਰਭੂ, ਤੁਹਾਡਾ ਸੁਭਾਅ ਹੈ, ਬਿਰਦ ਹੈ, ਉਹ ਸੁਭਾਅ ਜੋ ਹਮੇਸ਼ਾ ਹੀ ਤੁਹਾਡੇ ਨਾਲ ਜੁੜਿਆ ਹੋਇਆ ਹੈ ਕਿ ਤੁਸੀਂ ਭਗਤ ਵਛਲ ਹੋ। ਵਛਲ ਸ਼ਬਦ ਵਾਤਸਲ ਤੋਂ ਬਣਿਆ ਹੈ, ਜਿਸ ਦਾ ਮਤਲਬ ਹੈ ਪ੍ਰੇਮ। ਤੁਸੀਂ ਆਪਣੇ ਭਗਤਾਂ ਨੂੰ ਪ੍ਰੇਮ ਕਰਨ ਵਾਲੇ, ਆਪਣੇ ਭਗਤਾਂ ਦੀ ਸਾਰ ਲੈਣ ਵਾਲੇ ਹੋ। ਭਗਤ ਵਛਲ ਹਰ ਬਿਰਦ ਹੈ। ਤੁਹਾਡਾ ਮੁੱਢ ਕਦੀਮ ਤੋਂ ਇਹ ਸੁਭਾਅ ਹੈ ਕਿ ਤੁਸੀਂ ਆਪਣੇ ਭਗਤਾਂ ਨੂੰ ਪਿਆਰ ਕਰਦੇ ਹੋ। ਹਰ ਲਾਜ ਰਖਾਇਆ। ਤੁਸੀਂ ਆਪਣੇ ਸੇਵਕਾਂ ਦੀ ਲਾਜ ਵੀ ਰੱਖਦੇ ਹੋ, ਉਹਨਾਂ ਦੀ ਇੱਜ਼ਤ ਬਚਾਉਂਦੇ ਹੋ। ਮੇਰੇ ਤੇ ਵੀ ਕਿਰਪਾ ਕਰੋ, ਮੇਰੇ ਤੇ ਮਿਹਰ ਕਰੋ, ਮੈਨੂੰ ਪਿਆਰ ਕਰੋ, ਮੇਰੀ ਪੈਜ ਰੱਖੋ, ਮੇਰੀ ਇੱਜ਼ਤ ਰੱਖੋ। ਜਨ ਨਾਨਕ ਸਰਨਾਗਤੀ।
ਹੇ ਪ੍ਰਭੂ, ਤੁਹਾਡਾ ਸੇਵਕ ਨਾਨਕ ਕਹਿ ਰਿਹਾ ਹੈ, ਜਨ ਨਾਨਕ, ਤੇਰਾ ਸੇਵਕ ਨਾਨਕ ਕਹਿ ਰਿਹਾ ਹੈ ਕਿ ਹੇ ਪ੍ਰਭੂ, ਮੈਂ ਤੁਹਾਡੀ ਸ਼ਰਨ ਆਇਆ ਹਾਂ, ਸ਼ਰਨਾਗਤ ਬਣ ਕੇ ਤੁਹਾਡੇ ਦੁਆਰੇ ਤੇ ਆਇਆ ਹਾਂ। ਹਰ ਨਾਮ ਤਰਾਇਆ। ਤੁਸੀਂ ਜੋ ਵੀ ਤੁਹਾਡਾ ਭਗਤ ਤੁਹਾਡੇ ਦੁਆਰੇ ਤੇ ਆਉਂਦਾ ਹੈ, ਉਹਨੂੰ ਇਸ ਸੰਸਾਰ ਸਾਗਰ ਤੋਂ ਨਾਮ ਦੀ ਵਡਿਆਈ ਬਖਸ਼ ਕੇ, ਸਿਮਰਨ ਦੀ ਵਡਿਆਈ ਬਖਸ਼ ਕੇ ਪਾਰ ਕਰ ਦਿੰਦੇ ਹੋ। ਮੈਨੂੰ ਵੀ ਇਸ ਸੰਸਾਰ ਸਾਗਰ ਤੋਂ ਤਰਨ ਦੀ ਜਾਚ ਦੱਸੋ, ਮੈਨੂੰ ਨਾਮ ਤੇ ਸਿਮਰਨ ਦੀ ਬਖਸ਼ਿਸ਼ ਕਰੋ। ਜਨ ਨਾਨਕ ਸਰਨਾਗਤੀ ਹਰ ਨਾਮ ਤਰਾਇਆ। ਹੁਣ ਅਸੀਂ Asa di Var ਦੀ ਚੌਥੀ ਪੌੜੀ ਅਤੇ ਉਸ ਦੇ ਨਾਲ ਆਰੰਭ ਵਿੱਚ ਜੋ ਸ਼ਲੋਕ ਹਨ, ਉਹਨਾਂ ਬਾਰੇ ਵਿਚਾਰ ਕਰ ਰਹੇ ਹਾਂ। ਚੌਥੀ ਪੌੜੀ ਦੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪੰਨਾ 464 ਤੋਂ ਆਰੰਭ ਹੁੰਦੇ ਹਨ ਅਤੇ ਪੌੜੀ ਦੀ ਅਖੀਰਲੀ ਤੁਕ 465 ਪੰਨੇ ਤੱਕ ਜਾ ਪਹੁੰਚਦੀ ਹੈ। ਆਓ ਸਰਵਣ ਕਰੀਏ। ਪਹਿਲਾ ਸ਼ਲੋਕ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਲਿਖਿਆ ਹੋਇਆ ਹੈ। ਸਲੋਕ ਮਹੱਲਾ ਪਹਿਲਾ। ਇਸ ਸ਼ਲੋਕ ਵਿੱਚ ਮਹਾਰਾਜ ਜੀ ਨੇ ਭੈ ਸ਼ਬਦ ਦੇ ਉੱਤੇ ਸਾਨੂੰ ਕੇਂਦਰਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਭੈ ਸ਼ਬਦ ਦਾ ਅਰਥ ਹੈ ਡਰ। ਸੰਸਾਰ ਦੇ ਵਿੱਚ, ਬ੍ਰਹਮੰਡ ਦੇ ਵਿੱਚ ਜੋ ਕੁਝ ਵੀ ਹੈ, ਇਹ ਪ੍ਰਭੂ ਦੇ ਵਾਹਿਗੁਰੂ ਦੇ ਭੈ ਵਿੱਚ ਚੱਲ ਰਿਹਾ ਹੈ, ਉਹਦੇ ਹੁਕਮ ਵਿੱਚ ਚੱਲ ਰਿਹਾ ਹੈ। ਕੋਈ ਵੀ ਚੀਜ਼ ਅਜਿਹੀ ਨਹੀਂ ਜੋ ਉਸ ਪ੍ਰਭੂ ਦੇ ਬਣਾਏ ਹੋਏ ਨਿਜ਼ਾਮ ਤੋਂ ਬਾਗੀ ਹੋ ਸਕੇ, ਉਸ ਤੋਂ ਡਰੇ ਨਾ। ਸਾਰੇ ਹੀ ਉਸ ਦੇ ਡਰ ਵਿੱਚ ਨੇ, ਸਾਰੇ ਹੀ ਉਸ ਦੇ ਮਿਥੇ ਹੋਏ ਕਾਨੂੰਨ ਅਨੁਸਾਰ ਕੰਮ ਕਰ ਰਹੇ ਹਨ। ਮਹਾਰਾਜ ਜੀ ਕਹਿ ਰਹੇ ਹਨ, ਭੈ ਵਿੱਚ ਪਵਨ ਵਹੈ ਸਦ ਵਾਓ। ਹਵਾ ਜੋ ਚੱਲ ਰਹੀ ਹੈ ਉਸ ਪ੍ਰਭੂ ਦੇ ਭੈ ਵਿੱਚ ਚੱਲ ਰਹੀ ਹੈ, ਉਹਦੇ ਹੁਕਮ ਵਿੱਚ ਚੱਲ ਰਹੀ ਹੈ।
ਵਹੈ ਵਗਦੀ ਹੈ, ਤੂਫਾਨ ਹਨ, ਹਵਾਵਾਂ ਹਨ। ਸਦਵਾਓ, ਸਦਵਾਓ ਸਦੈਵ ਹਮੇਸ਼ਾ, ਉਸ ਦੇ ਹੁਕਮ ਦੇ ਵਿੱਚ ਹਵਾਵਾਂ ਚੱਲਦੀਆਂ ਹਨ। ਜੇ ਉਹਦਾ ਹੁਕਮ ਨਹੀਂ ਹੁੰਦਾ ਤਾਂ ਉਹ ਚੱਲ ਨਹੀਂ ਸਕਦਾ। ਭੈ ਵਿੱਚ ਚੱਲੈ ਲੱਖ ਦਰਿਆਓ, ਲੱਖਾਂ ਹੀ ਦਰਿਆ ਇਸ ਧਰਤੀ ਦੇ ਉੱਤੇ ਚੱਲ ਰਹੇ ਹਨ। ਮਹਾਰਾਜ ਜੀ ਕਹਿੰਦੇ ਨੇ ਕਿ ਉਹ ਵੀ ਪ੍ਰਭੂ ਦੇ ਭੈ ਵਿੱਚ, ਪ੍ਰਭੂ ਦੇ ਹੁਕਮ ਅਨੁਸਾਰ ਚੱਲ ਰਹੇ ਹਨ। ਆਪਣੀ ਮਰਜ਼ੀ ਨਾਲ ਕੋਈ ਵੀ ਦਰਿਆ ਨਹੀਂ ਤੁਰ ਸਕਦਾ। ਭੈ ਵਿੱਚ ਅਗਨ ਕੱਢੇ ਵੇਗਾਰ। ਵੇਗਾਰ ਹੁੰਦਾ ਹੈ ਉਹ ਕੰਮ ਜਿਹੜਾ ਕਿਸੇ ਦੇ ਕਹਿਣ ਤੇ ਕੀਤਾ ਜਾਵੇ, ਕਿਸੇ ਨੂੰ ਖੁਸ਼ ਕਰਨ ਲਈ ਕੀਤਾ ਜਾਵੇ। ਮਹਾਰਾਜ ਕਹਿੰਦੇ ਜਿਹੜੀ ਅੱਗ ਹੈ ਅਨੇਕ ਹੀ ਰੂਪਾਂ ਵਿੱਚ ਇਹ ਵੀ ਪ੍ਰਭੂ ਦੇ ਹੁਕਮ ਅਨੁਸਾਰ ਉਹਦੀ ਵਿਗਾੜ ਕਰ ਰਹੀ ਹੈ। ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਇਹ ਧਰਤੀ ਕਿੰਨੇ ਭਾਰ ਥੱਲੇ ਦੱਬੀ ਹੋਈ ਹੈ, ਕਿੰਨੇ ਜੀਵ ਇਸ ਤੇ ਤੁਰ ਰਹੇ ਹਨ, ਕਿੰਨੇ ਰੁੱਖ ਇਸ ਤੇ ਖਲੋਤੇ ਹੋਏ ਹਨ, ਕਿੰਨੇ ਪਰਬਤ ਇਸ ਦੇ ਉੱਤੇ ਭਾਰ ਪਾ ਕੇ ਖਲੋਤੇ ਹੋਏ ਹਨ। ਇਹ ਭਾਰਾਂ ਥੱਲੇ ਦੱਬੀ ਹੋਈ ਹੈ, ਪਰ ਕਿਉਂਕਿ ਉਹਦਾ ਹੁਕਮ ਹੈ, ਉਹਦਾ ਭੈ ਹੈ, ਇਸ ਕਰਕੇ ਉਹਦੇ ਹੁਕਮ ਦੇ ਵਿੱਚ ਇਹ ਜਿਸ ਤਰ੍ਹਾਂ ਉਹ ਚਾਹੁੰਦਾ ਹੈ ਕੰਮ ਕਰ ਰਹੀ ਹੈ। ਭੈ ਵਿੱਚ ਇੰਦ ਫਿਰੈ ਸਿਰ ਭਾਰ। ਇੰਦਰ ਜੋ ਸਵਰਗ ਦਾ ਰਾਜਾ ਹੈ ਔਰ ਬਹੁਤ ਹੀ ਵੱਡੀ ਪੋਜੀਸ਼ਨ, ਸਥਿਤੀ ਦਾ ਮਾਲਕ ਹੈ, ਜੋ ਦੇਵਤਿਆਂ ਦਾ ਮੁਖੀ ਹੈ। ਮਹਾਰਾਜ ਕਹਿੰਦੇ ਨੇ ਕਿ ਜਿਸ ਵੇਲੇ ਵਾਹਿਗੁਰੂ ਦਾ ਹੁਕਮ ਹੁੰਦਾ ਹੈ, ਉਹਦੇ ਵਿੱਚ ਉਹ ਸਿਰ ਹੇਠਾਂ ਕਰਕੇ ਪੁੱਠਾ ਹੋ ਕੇ ਤੁਰਿਆ ਫਿਰਦਾ ਹੈ। ਵਾਹਿਗੁਰੂ ਦੇ ਹੁਕਮ ਤੋਂ ਬਿਨਾਂ, ਡਰ ਤੋਂ ਬਿਨਾਂ ਉਹ ਵੀ ਕੁਛ ਨਹੀਂ ਕਰ ਸਕਦਾ। ਸਿਰ ਭਾਰ ਹੋ ਕੇ ਤੁਰਦਾ ਹੈ। ਭੈ ਵਿੱਚ ਰਾਜਾ ਧਰਮ ਦੁਆਰ। ਪ੍ਰਭੂ ਦੇ ਭੈ ਵਿੱਚ ਹੀ ਧਰਮਰਾਜ ਆਪਣੇ ਕੰਮ ਕਰ ਰਿਹਾ ਹੈ। ਭੈ ਵਿੱਚ ਸੂਰਜ, ਭੈ ਵਿੱਚ ਚੰਦ। ਜਿਤਨੇ ਵੀ ਗ੍ਰਹਿ ਅਸੀਂ ਵੇਖ ਰਹੇ ਹਾਂ ਜਾਂ ਸਾਡੇ ਵੇਖਣ ਤੋਂ ਵੀ ਦੂਰ ਹਨ, ਮਹਾਰਾਜ ਕਹਿੰਦੇ ਸਾਰੇ ਹੀ ਭੈ ਵਿੱਚ ਹਨ, ਨਿਯਮ ਵਿੱਚ ਹਨ, ਉਹਦੇ ਹੁਕਮ ਵਿੱਚ ਹਨ। ਸੂਰਜ ਵੀ ਉਹਦੇ ਭੈ ਵਿੱਚ ਹੈ, ਉਹਦੇ ਹੁਕਮ ਅਨੁਸਾਰ ਚੱਲਦਾ ਹੈ। ਚੰਦਰਮਾ ਵੀ ਉਹਦੇ ਭੈ ਵਿੱਚ ਚੱਲਦਾ ਹੈ। ਕਿੰਨਾ ਕੁ ਚੱਲਦੇ ਹਨ, ਮਹਾਰਾਜ ਜੀ ਕਹਿੰਦੇ ਨੇ ਕੋ ਕਰੋੜੀ ਚਲਤ ਨ ਅੰਤ, ਕਰੋੜਾਂ ਹੀ ਕੋ।
ਕੋਹ ਡਿਸਟੈਂਸ ਦੀ ਇੱਕ ਯੂਨਿਟ ਹੈ ਜੋ ਲਗਭਗ 1.5 ਮੀਲ ਦੇ ਬਰਾਬਰ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਨੇ ਕਿ ਕਰੋੜਾਂ ਹੀ ਕੋਹ ਚੱਲਦੇ ਨੇ, ਕੋਈ ਅੰਤ ਨਹੀਂ ਹੈ ਕਿਤਨਾ ਕੁ ਤੁਰਦੇ ਨੇ ਸੂਰਜ ਤੇ ਚੰਦਰਮਾ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਜਿਤਨੇ ਵੀ ਸਿੱਧ ਯੋਗੀ ਹਨ, ਜਿਤਨੇ ਵੀ ਬੁੱਧ ਵਰਗੇ ਮਹਾਨ ਗਿਆਨ ਦੇ ਮਾਲਕ ਹਨ, ਜਿਤਨੇ ਹੀ ਸੁਰ ਦੇਵਤੇ ਹਨ, ਜਿਤਨੇ ਵੀ ਨਾਥ ਯੋਗੀ ਹਨ, ਸਾਰੇ ਹੀ ਉਸ ਪ੍ਰਭੂ ਦੇ ਭੈ ਵਿੱਚ ਹਨ। ਭੈ ਵਿੱਚ ਆਡਾਣੇ ਆਕਾਸ, ਇਹ ਸਾਰੇ ਆਕਾਸ਼ ਵੀ ਜੋ ਸਾਡੇ ਉੱਪਰ ਛਤਰੀਆਂ ਵਾਂਗ ਤਣੇ ਹੋਏ ਹਨ, ਆਡਾਣੇ ਤਣੇ ਹੋਏ, ਇਹ ਸਾਰੇ ਆਕਾਸ਼ ਵੀ ਉਹਦੇ ਭੈ ਵਿੱਚ ਹਨ, ਆਪੋ ਆਪਣੀ ਥਾਂ ਤੇ ਟਿਕੇ ਹੋਏ ਹਨ। ਭੈ ਵਿੱਚ ਜੋਧ ਮਹਾ ਬਲ ਸੂਰ, ਸੰਸਾਰ ਵਿੱਚ ਅਨੇਕਾਂ ਹੀ ਯੋਧੇ ਹਨ, ਮਹਾਬਲੀ ਵੱਡੀ ਸ਼ਕਤੀ ਵਾਲੇ ਹਨ, ਸੂਰ ਸੂਰਮੇ ਹਨ, ਬਹਾਦਰ ਹਨ, ਪਰ ਸਾਰੇ ਹੀ ਉਸ ਪ੍ਰਭੂ ਦੇ ਭਾਅ ਵਿੱਚ ਉਹਦੇ ਨਿਯਮ ਅਨੁਸਾਰ, ਉਹਦੇ ਹੁਕਮ ਅਨੁਸਾਰ ਕੰਮ ਕਰ ਰਹੇ ਹਨ। ਭੈ ਵਿੱਚ ਆਵੈ ਜਾਵੈ ਪੂਰ, ਜਦੋਂ ਦੀ ਇਹ ਸ੍ਰਿਸ਼ਟੀ ਬਣੀ ਹੈ, ਪੂਰਾਂ ਦੇ ਪੂਰ ਲੋਕ ਇੱਥੇ ਆਏ ਔਰ ਇੱਥੋਂ ਚਲੇ ਗਏ। ਇਹ ਸਾਰੇ ਵੀ ਉਹਦੇ ਭਾਅ ਵਿੱਚ ਹੀ, ਉਹਦੇ ਹੁਕਮ ਵਿੱਚ ਹੀ ਚੱਲ ਆ ਰਹੇ ਹਨ, ਜਾ ਰਹੇ ਹਨ। ਭੈ ਵਿੱਚ ਆਵੈ ਜਾਵੈ ਪੂਰ, ਸਗਲਿਆਂ ਭਉ ਲਿਖਿਆ ਸਿਰ ਲੇਖ। ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਮਹਾਰਾਜ ਕਹਿੰਦੇ ਨੇ ਕਿ ਸਗਲੇ ਜੀਵ, ਸਾਰੇ ਹੀ ਜੀਵ ਜਿੰਨੇ ਹਨ, ਉਹਨਾਂ ਦੇ ਮੱਥੇ ਉੱਤੇ ਭਉ, ਵਾਹਿਗੁਰੂ ਦਾ ਭਉ, ਡਰ, ਇਹਦਾ ਲੇਖ ਲਿਖਿਆ ਹੋਇਆ ਹੈ। ਇਸ ਕਰਕੇ ਇਹ ਸਾਰੇ ਉਹਦੇ ਭਉ ਵਿੱਚ ਰਹਿੰਦੇ ਨੇ, ਉਹਦੇ ਭੈ ਵਿੱਚ ਰਹਿੰਦੇ ਨੇ, ਉਹਦੇ ਹੁਕਮ ਵਿੱਚ ਰਹਿੰਦੇ ਨੇ, ਉਹਦੇ ਡਰ ਵਿੱਚ ਰਹਿੰਦੇ ਨੇ। ਜਿਵੇਂ ਉਹ ਚਾਹੁੰਦਾ ਹੈ ਉਹ ਕੰਮ ਕਰਦੇ ਨੇ। ਪਰ ਡਰ ਤੋਂ ਰਹਿਤ ਸਿਰਫ ਇੱਕ ਚੀਜ਼ ਹੈ, ਉਹ ਪ੍ਰਭੂ ਆਪ ਹੈ। ਨਾਨਕ ਨਿਰਭਉ, ਭਉ ਰਹਿਤ, ਡਰ ਤੋਂ ਰਹਿਤ, ਨਿਰਭਉ। ਉਹ ਕੌਣ ਹੈ? ਨਿਰੰਕਾਰ, ਆਕਾਰ ਰਹਿਤ ਪ੍ਰਭੂ ਪਰਮਾਤਮਾ ਵਾਹਿਗੁਰੂ, ਸੱਚ ਸੱਚ ਦਾ ਜੋ ਰੂਪ ਹੈ। ਨਾਨਕ ਨਿਰਭਉ ਨਿਰੰਕਾਰ ਸੱਚ ਏਕ, ਬਸ ਉਹ ਇੱਕ ਹੀ ਸੱਚ ਰੂਪ ਹੈ, ਨਿਰੰਕਾਰ ਹੈ, ਜਿਹੜਾ ਭਉ ਤੋਂ ਮੁਕਤ ਹੈ, ਜਿਹਨੂੰ ਕੋਈ ਵੀ ਭਉ ਨਹੀਂ। ਮਹੱਲਾ ਪਹਿਲਾ, ਦੂਸਰਾ ਸ਼ਲੋਕ।
ਇਹ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਰਚਨਾ ਹੈ। ਇਸ ਦੇ ਵਿੱਚ ਮਹਾਰਾਜ ਜੀ ਹੋਰ ਭਾਵ ਦੇ ਵਿਸ਼ੇ ਨੂੰ ਬਿਆਨ ਕਰ ਰਹੇ ਹਨ। ਨਾਨਕ ਨਿਰਭਉ ਨਿਰੰਕਾਰ। ਮਹਾਰਾਜ ਜੀ ਕਹਿ ਰਹੇ ਹਨ ਕਿ ਨਿਰਭਉ ਕੇਵਲ ਨਿਰੰਕਾਰ ਹੈ। ਨਾਨਕ ਜੀ ਕਹਿੰਦੇ ਨੇ, ਨਾਨਕ ਨਿਰਭਉ ਨਿਰੰਕਾਰ, ਉਹ ਆਕਾਰ ਰਹਿਤ ਵਾਹਿਗੁਰੂ ਕੇਵਲ ਉਹ ਨਿਰਭਉ ਹੈ। ਹੋਰ ਕੇਤੇ ਰਾਮ ਰਵਾਲ, ਹੋਰ ਅਨੇਕਾਂ ਹੀ ਰਾਮ ਅਤੇ ਇਸ ਤਰ੍ਹਾਂ ਦੇ ਜੋ ਅਵਤਾਰ ਤੇ ਪੈਗੰਬਰ ਹਨ, ਉਹਦੇ ਚਰਨਾਂ ਦੀ ਧੂੜ ਹਨ। ਰਵਾਲ, ਰਵਾਲ ਬਣੇ ਧੂੜ। ਕੇਤੀਆਂ ਕੰਨ ਕਹਾਣੀਆਂ, ਕੰਨ ਕ੍ਰਿਸ਼ਨ ਨੂੰ ਕਹਿੰਦੇ ਹਨ, ਕਾਨ ਵੀ ਕਹਿ ਦਿੰਦੇ ਹਨ। ਸੰਸਕ੍ਰਿਤ ਦਾ ਸ਼ਬਦ ਕ੍ਰਿਸ਼ਨ ਹੈ ਜੋ ਅਪਭ੍ਰੰਸ਼ ਤੇ ਪ੍ਰਾਕ੍ਰਿਤਾਂ ਵਿੱਚ ਆ ਕੇ ਕੰਨ ਬਣ ਗਿਆ ਹੈ ਤੇ ਹੁਣ ਕਾਨ ਵੀ ਕਹਿੰਦੇ ਹਨ। ਮਹਾਰਾਜ ਕਹਿੰਦੇ ਨੇ ਕ੍ਰਿਸ਼ਨ ਦੀਆਂ ਵੀ ਅਨੇਕਾਂ ਹੀ ਕਹਾਣੀਆਂ ਹਨ, ਅਨੇਕਾਂ ਹੀ ਕ੍ਰਿਸ਼ਨ ਵੀ ਹਨ ਜੋ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਚਰਨਾਂ ਦੀ ਧੂੜ ਬਣੇ ਹੋਏ ਹਨ। ਉਹਨਾਂ ਦੇ ਅਨੇਕਾਂ ਹੀ ਕਹਾਣੀਆਂ, ਕਥਾਵਾਂ। ਕੇਤੀਆਂ ਕੰਨ ਕਹਾਣੀਆਂ, ਕੇਤੇ ਵੇਦ ਵਿਚਾਰ। ਵੇਦਾਂ ਦੇ ਵਿਚਾਰ ਵੀ ਅਨੇਕ ਹਨ, ਧਰਮ ਗ੍ਰੰਥਾਂ ਦੇ ਵਿਚਾਰ ਵੀ ਅਨੇਕ ਹਨ। ਕੇਤੇ ਨੱਚੈ ਮੰਗਤੇ, ਅਨੇਕਾਂ ਹੀ ਮੰਗਤੇ ਉਸ ਵਾਹਿਗੁਰੂ ਦੇ ਦਰ ਦੇ ਉੱਤੇ ਮੰਗਣ ਵਾਸਤੇ ਹਰ ਵੇਲੇ ਨੱਚਦੇ ਰਹਿੰਦੇ ਹਨ, ਮੰਗਤੇ ਬਣ ਕੇ ਨਾਚ ਵਿਖਾਉਂਦੇ ਰਹਿੰਦੇ ਹਨ। ਗਿੜ ਮੁੜ ਪੂਰੇ ਤਾਲ, ਗਿੜ ਮੁੜ ਗੇੜੇ ਕੱਢ ਕੇ ਮੁੜ ਮੁੜ ਕੇ ਜਿਸ ਵੇਲੇ ਰਾਸ ਧਾਰੀਏ ਰਾਸ ਰਚਾਉਂਦੇ ਹਨ ਅਤੇ ਲੋਕਾਂ ਕੋਲੋਂ ਪੈਸੇ ਮੰਗਦੇ ਨੇ, ਉਸ ਚੀਜ਼ ਵੱਲ ਇਸ਼ਾਰਾ ਹੈ। ਰਾਸ ਦੀ ਜੋ ਪਰੰਪਰਾ ਹੈ ਉਹਦੇ ਵਿੱਚ ਕਹਿੰਦੇ ਹਨ ਕਈ ਹੀ ਮੰਗਤੇ ਨੱਚਦੇ ਹਨ, ਕਈ ਪ੍ਰਕਾਰ ਦੇ ਤਾਲ ਵਿੱਚ, ਰਿਦਮ ਦੇ ਵਿੱਚ ਉਹ ਆਪਣੇ ਆਪ ਨੂੰ ਘੁੰਮਦੇ ਹਨ, ਘੁਮਾਉਂਦੇ ਹਨ ਅਤੇ ਗਾਉਂਦੇ ਹਨ। ਉਸ ਪ੍ਰਭੂ ਦੇ ਨਾਮ ਦੇ ਉੱਤੇ ਮੰਗਤੇ ਬਣੇ ਹੋਏ ਹਨ। ਬਾਜ਼ਾਰੀ ਬਾਜ਼ਾਰ ਮੈਂ, ਬਾਜ਼ਾਰੀ ਰਾਸ ਧਾਰੀਏ, ਰਾਸ ਧਾਰੀਏ ਆ ਕੇ ਬਾਜ਼ਾਰ ਦੇ ਵਿੱਚ ਆਏ ਕੱਢੈ ਬਾਜ਼ਾਰ, ਆ ਕੇ ਆਪਣੀ ਰਾਸ ਸ਼ੁਰੂ ਕਰ ਦਿੰਦੇ ਹਨ। ਪੰਜਾਬ ਦੀ ਧਰਤੀ ਤੇ, ਹਿੰਦੁਸਤਾਨ ਵਿੱਚ ਹੋਰ ਵੀ ਥਾਵਾਂ ਦੇ ਉੱਤੇ ਰਾਸਧਾਰੀਏ ਕ੍ਰਿਸ਼ਨ ਦੀ ਜੋ ਕਥਾ ਹੈ, ਉਸ ਨੂੰ ਪਿੰਡਾਂ ਦੇ ਵਿੱਚ ਅਖਾੜੇ ਲਾ ਕੇ ਉਹ ਗਾਇਨ ਕਰਦੇ ਹਨ ਅਤੇ ਇਹ ਕਰਕੇ ਪੈਸੇ ਇਕੱਠੇ ਕਰਦੇ ਨੇ, ਆਪਣਾ ਰੁਜ਼ਗਾਰ ਤੋਰਦੇ ਨੇ। ਮਹਾਰਾਜ ਜੀ ਉਹਨਾਂ ਦਾ ਜ਼ਿਕਰ ਕਰ ਰਹੇ ਹਨ। ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੇ ਬਾਜ਼ਾਰ। ਉਹ ਰਾਸਧਾਰੀਏ ਬਾਜ਼ਾਰੀ ਆ ਕੇ ਦੁਨੀਆ ਦੇ ਵਿੱਚ, ਲੋਕਾਂ ਦੇ ਵਿੱਚ ਆਪਣੀ ਰਾਸ ਜਿਹੜੀ ਹੈ ਉਹ ਸ਼ੁਰੂ ਕਰਦੇ ਨੇ। ਕਿਸ ਤਰ੍ਹਾਂ ਰਾਸ ਸ਼ੁਰੂ ਕਰਦੇ ਨੇ? ਗਾਵੈ ਰਾਜੇ ਰਾਣੀਆਂ, ਰਾਜਿਆਂ ਦੇ ਸਾਂਗ ਧਾਰਨ ਕਰਕੇ, ਰਾਣੀਆਂ ਦੇ ਸਾਂਗ ਧਾਰਨ ਕਰਕੇ ਗੀਤ ਗਾਉਂਦੇ ਨੇ। ਗਾਵੈ ਰਾਜੇ ਰਾਣੀਆਂ ਬੋਲੇ ਆਲ ਪਤਾਲ। ਇਹੋ ਜਿਹੇ ਗੀਤ ਗਾਉਂਦੇ ਨੇ ਜਿਹੜੇ ਆਲ ਪਤਾਲ ਜਿਨ੍ਹਾਂ ਦੀ ਸਮਝ ਹੀ ਨਾ ਆਵੇ। ਕਈ ਪ੍ਰਕਾਰ ਦੀਆਂ ਊਟ ਪਟਾਂਗ ਚੀਜ਼ਾਂ ਗਾਉਂਦੇ ਰਹਿੰਦੇ ਹਨ। ਆ ਕੇ ਲੋਕਾਂ ਨੂੰ ਖੁਸ਼ ਕਰਕੇ ਨੱਚ ਕੇ ਪੈਸੇ ਇਕੱਠੇ ਕਰਦੇ ਨੇ। ਉਹਨਾਂ ਨੇ ਬੜੇ ਗਹਿਣੇ ਪਾਏ ਹੁੰਦੇ ਨੇ। ਲੱਖ ਟਕਿਆਂ ਕੇ ਮੁੰਦੜੇ, ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ ਹੁੰਦੀਆਂ ਹਨ ਜੋ ਬਹੁਤ ਕੀਮਤੀ, ਲੱਖ ਟਕਿਆਂ, ਲੱਖਾਂ ਰੁਪਈਆਂ ਦੇ, ਮਤਲਬ ਬਹੁਤ ਸਾਰੇ ਕੀਮਤੀ ਮੁੰਦਰਾਂ ਜਿਹੜੀਆਂ ਉਹਨਾਂ ਦੇ ਕੰਨਾਂ ਵਿੱਚ ਹੁੰਦੀਆਂ ਨੇ। ਤੇ ਲੱਖ ਟਕਿਆਂ ਕੇ ਹਾਰ, ਔਰ ਆਪਣੇ ਗਲ ਦੇ ਵਿੱਚ ਬੜੇ ਕੀਮਤੀ ਹਾਰ ਵੀ ਉਹਨਾਂ ਪਾਏ, ਕਿਉਂਕਿ ਉਹ ਹਾਰ ਪਾ ਕੇ, ਸ਼ਿੰਗਾਰ ਪਾ ਕੇ, ਰਾਜੇ ਰਾਣੀਆਂ ਦੀ ਨਕਲ ਕਰਕੇ, ਸਾਂਗ ਧਾਰਨ ਕਰਕੇ ਉਹ ਸਾਰੀ ਕਥਾ ਨੂੰ ਬਿਆਨ ਕਰਦੇ ਨੇ। ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਉਹ ਇਹ ਨਹੀਂ ਸੋਚਦੇ, ਜਿਤ ਤਨ ਪਾਈਐ ਨਾਨਕਾ ਸੇ ਤਨ ਹੋਵੇ ਛਾਰ। ਭਾਈ ਜਿਸ ਸਰੀਰ ਦੇ ਉੱਤੇ ਤੂੰ ਇੰਨੇ ਕੀਮਤੀ ਬਸਤਰ, ਇੰਨੇ ਕੀਮਤੀ ਗਹਿਣੇ ਪਾਏ ਹੋਏ ਹਨ, ਕਦੀ ਇਹ ਗਿਆਨ ਵੀ ਤੇਰੇ ਮਨ ਵਿੱਚ ਆਇਆ ਹੈ ਕਿ ਤੇਰਾ ਇਹ ਸਰੀਰ ਕਿਸੇ ਦਿਨ ਸੁਆਹ ਹੋ ਜਾਏਗਾ, ਛਾਰ ਸੁਆਹ। ਜਿਤਨ ਪਾਈਐ ਨਾਨਕਾ ਸੇ ਤਨ ਹੋਵੇ ਛਾਰ। ਗਿਆਨ ਨ ਗੱਲੀ ਢੂੰਢੀਐ। ਮਹਾਰਾਜ ਜੀ ਕਹਿੰਦੇ ਨੇ ਕਿ ਗਿਆਨ ਦੀ ਪ੍ਰਾਪਤੀ ਗੱਲਾਂ ਨਾਲ ਨਹੀਂ ਹੁੰਦੀ। ਗਿਆਨ ਦੀ ਪ੍ਰਾਪਤੀ ਬਹੁਤ ਔਖਾ ਕੰਮ ਹੈ। ਰਾਸਾਂ ਪਾ ਕੇ ਨੱਚਣ ਨਾਲ, ਗੱਲਾਂ ਕਰਕੇ ਗਿਆਨ ਨਹੀਂ ਮਿਲਦਾ। ਗਿਆਨ ਨ ਗੱਲੀ ਢੂੰਢੀਐ, ਕਥਨਾ ਕਰੜਾ ਸਾਰ। ਗਿਆਨ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਮਹਾਰਾਜ ਜੀ ਕਹਿੰਦੇ ਨੇ ਇਹ ਗੱਲ ਕਥਨ ਕਰਨੀ, ਕਹਿਣੀ ਬੜੀ ਕਰੜੀ ਹੈ, ਔਖੀ ਹੈ। ਸਾਰ ਲੋਹਾ, ਜਿਵੇਂ ਲੋਹਾ ਕਰੜਾ ਹੁੰਦਾ ਹੈ, ਇੰਨਾ ਮੁਸ਼ਕਲ ਹੈ ਕਿ ਗਿਆਨ ਕਿਵੇਂ ਪ੍ਰਾਪਤ ਹੋਵੇ। ਗੱਲਾਂ ਨਾਲ ਤਾਂ ਗਿਆਨ ਪ੍ਰਾਪਤ ਨਹੀਂ ਹੋ ਸਕਦਾ। ਗਿਆਨ ਦੀ ਪ੍ਰਾਪਤੀ ਬਹੁਤ ਕਠਿਨ ਕਾਰਜ ਹੈ, ਬਹੁਤ ਔਖਾ ਕੰਮ ਹੈ। ਕਿਵੇਂ ਪ੍ਰਾਪਤ ਹੁੰਦਾ? ਮਹਾਰਾਜ ਅਖੀਰਲੀ ਤੁਕ ਵਿੱਚ ਕਹਿ ਰਹੇ ਹਨ ਸ਼ਲੋਕ ਦੀ, ਕਰਮ ਮਿਲੈ ਤਾਂ ਪਾਈਐ। ਕਰਮ, ਬਖਸ਼ਿਸ਼, ਮਿਹਰ, ਜੇ ਉਸ ਵਾਹਿਗੁਰੂ ਦੀ ਬਖਸ਼ਿਸ਼ ਹੋ ਜਾਏ ਤਾਂ ਮਨੁੱਖ ਨੂੰ ਅਸਲੀ ਗਿਆਨ ਪ੍ਰਾਪਤ ਹੁੰਦਾ ਹੈ। ਹੋਰ ਹਿਕਮਤ ਹੁਕਮ ਖੁਆਰ। ਹੋਰ ਜੇ ਕੋਈ ਹਿਕਮਤ, ਸਿਆਣਪ, ਆਪਣੀ ਚਲਾਕੀ ਵਰਤ ਕੇ ਕਹੇ ਕਿ ਮੈਨੂੰ ਗਿਆਨ ਪ੍ਰਾਪਤ ਹੋ ਜਾਏਗਾ, ਆਪਣੇ ਕਿਸੇ ਹੁਕਮ ਨਾਲ ਕਹੇ ਕਿ ਮੈਨੂੰ ਗਿਆਨ ਦੀ ਪ੍ਰਾਪਤੀ ਹੋ ਜਾਏਗੀ, ਮਹਾਰਾਜ ਕਹਿੰਦੇ ਨੇ ਉਹ ਖੁਆਰ ਹੋਏਗਾ, ਉਹ ਦੁਖੀ ਹੋਏਗਾ, ਉਹਨੂੰ ਕੁਝ ਪ੍ਰਾਪਤ ਨਹੀਂ ਹੋਏਗਾ। ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਸਿਆਣਪ ਦੇ ਕੋਈ ਅਰਥ ਨਹੀਂ। ਗਿਆਨ ਦੀ ਪ੍ਰਾਪਤੀ, ਸੱਚ ਦੀ ਪ੍ਰਾਪਤੀ ਉਸ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਹੀ ਮਨੁੱਖ ਨੂੰ ਹੁੰਦੀ ਹੈ। ਪੌੜੀ ਆਸਾ ਦੀ ਵਾਰ ਦੀ ਚੌਥੀ ਪੌੜੀ, ਸਤਿਗੁਰੂ ਜੀ ਇਹਦੇ ਵਿੱਚ ਬਖਸ਼ਿਸ਼ ਦੇ ਸਿਧਾਂਤ ਦੀ ਗੱਲ ਕਰ ਰਹੇ ਹਨ। ਨਦਰ ਕਰੈ ਜੇ ਆਪਣੀ, ਨਦਰ ਕਰੈ ਜੇ ਆਪਣੀ। ਨਦਰ ਮਿਹਰ, ਨਦਰ ਸ਼ਬਦ ਨਜ਼ਰ ਤੋਂ ਬਣਿਆ ਹੈ, ਜੋ ਅਰਬੀ ਫਾਰਸੀ ਵੱਲੋਂ ਆਇਆ ਹੈ ਔਰ ਪ੍ਰਾਕ੍ਰਿਤ ਵਿੱਚ, ਅਪਭ੍ਰੰਸ਼ ਦੇ ਵਿੱਚ ਇਹ ਨਦਰ ਦੇ ਰੂਪ ਦੇ ਵਿੱਚ ਵਰਤਿਆ ਗਿਆ ਹੈ। ਸਾਧ ਭਾਸ਼ਾ ਵਿੱਚ ਵੀ ਨਦਰ ਦੇ ਰੂਪ ਦੇ ਵਿੱਚ ਵਰਤਿਆ ਗਿਆ। ਨਦਰ ਦਾ ਸ਼ਬਦ ਦਾ ਅਰਥ ਇਹੀ ਹੈ ਕਿ ਨਜ਼ਰ, ਪਰ ਇੱਥੇ ਇਹਦੇ ਸਪੈਸੀਫਿਕ ਅਰਥ ਇਹ ਹਨ ਕਿ ਮਿਹਰ ਦੀ ਨਜ਼ਰ ਅਕਾਲ ਪੁਰਖ ਦੀ ਜੇ ਹੋਵੇ। ਨਦਰ ਕਰੈ ਜੇ ਆਪਣੀ, ਜੇ ਵਾਹਿਗੁਰੂ ਮਿਹਰ ਦੀ ਨਜ਼ਰ ਕਰ ਦੇਵੇ ਤਾਂ ਨਦਰੀ ਸਤਿਗੁਰ ਪਾਇਆ, ਤਾਂ ਉਸ ਮਿਹਰ ਦੀ ਨਜ਼ਰ ਦੇ ਨਾਲ, ਬਖਸ਼ਿਸ਼ ਦੇ ਨਾਲ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਇਹ ਜੀਉ ਬਹੁਤੇ ਜਨਮ ਪਰਮਿਆ, ਇਹ ਸਾਡਾ ਜੀ ਅਸੀਂ ਸਾਰੇ ਅਨੇਕਾਂ ਹੀ ਜਨਮਾਂ ਦੇ ਵਿੱਚ ਭਰਮ ਵਿੱਚ ਫਸੇ ਹੋਏ ਭਟਕਦੇ ਰਹੇ ਹਾਂ, ਜਨਮ ਮਰਨ ਦੇ ਚੱਕਰ ਵਿੱਚ ਹੀ ਪੈ ਰਹੇ ਹਾਂ, ਭਰਮਿਆ ਭਟਕਦੇ ਰਹੇ ਹਾਂ। ਤਾਂ ਸਤਿਗੁਰ ਸ਼ਬਦ ਸੁਣਾਇਆ। ਤੇ ਜਦੋਂ ਸਤਿਗੁਰੂ ਦੀ ਪ੍ਰਾਪਤੀ ਹੋ ਗਈ, ਅਕਾਲ ਪੁਰਖ ਦੀ ਮਿਹਰ ਦੇ ਨਾਲ ਸਤਿਗੁਰੂ ਦੀ ਪ੍ਰਾਪਤੀ ਹੋ ਗਈ, ਤਾਂ ਸਾਨੂੰ ਸਤਿਗੁਰੂ ਸ਼ਬਦ ਦੁਆਰਾ ਸਾਨੂੰ ਸ਼ਬਦ ਦੱਸ ਕੇ, ਆਪਣਾ ਵਿਚਾਰ ਦੱਸ ਕੇ, ਜੀਵਨ ਦੇ ਭੇਦ ਦੱਸ ਕੇ ਸਾਨੂੰ ਸੱਚ ਦੇ ਮਾਰਗ ਤੇ ਪਾ ਦਿੰਦੇ। ਇਹ ਜੀਉ ਬਹੁਤੇ ਜਨਮ ਪਰਮਿਆ, ਤਾਂ ਸਤਿਗੁਰ ਸ਼ਬਦ ਸੁਣਾਇਆ। ਸਤਿਗੁਰ ਜੇਵਡ ਦਾਤਾ ਕੋ ਨਹੀਂ, ਸਭ ਸੁਣਿਓ ਲੋਕ ਸਬਾਇਆ। ਮਹਾਰਾਜ ਜੀ ਹੋਕਾ ਦੇ ਕੇ ਕਹਿ ਰਹੇ ਹਨ, ਆਵਾਜ਼ ਦੇ ਕੇ ਕਹਿ ਰਹੇ ਹਨ ਕਿ ਹੇ ਦੁਨੀਆ ਦੇ ਲੋਕੋ, ਸਾਰੇ ਮੇਰੀ ਗੱਲ ਸੁਣੋ, ਸਬਾਇਆ ਸਾਰੇ, ਕਿ ਸਤਿਗੁਰੂ ਤੋਂ ਵੱਡਾ ਹੋਰ ਕੋਈ ਦਾਤਾ ਨਹੀਂ। ਜੇ ਕੋਈ ਦਾਤ ਪ੍ਰਾਪਤ ਹੋਣੀ ਹੈ, ਜੇ ਕੋਈ ਜੀਵਨ ਦਾ ਸੱਚ ਪ੍ਰਾਪਤ ਹੋਣਾ ਹੈ, ਤੁਹਾਨੂੰ ਸਤਿਗੁਰੂ ਦੇ ਕੋਲ ਆ ਕੇ ਹੀ ਮਿਲਣਾ ਹੈ। ਹੋਰ ਦੁਨੀਆ ਦੇ ਵਿੱਚ ਕੋਈ ਵੀ ਦਾਤ ਬਖਸ਼ਣ ਵਾਲਾ ਨਹੀਂ। ਸਤਿਗੁਰ ਜੇਵਡ ਦਾਤਾ ਕੋ ਨਹੀਂ, ਸਭ ਸੁਣਿਓ ਲੋਕ ਸਬਾਇਆ। ਸਤਿਗੁਰ ਮਿਲਿਐ ਸੱਚ ਪਾਇਆ। ਸਤਿਗੁਰੂ ਨੂੰ ਮਿਲ ਕੇ ਸੱਚ ਦੀ ਪ੍ਰਾਪਤੀ ਹੋਏਗੀ, ਜੀਵਨ ਦੇ ਅਰਥ ਸਮਝ ਆਉਣਗੇ, ਪ੍ਰਭੂ ਨਾਲ ਜੁੜਨ ਦੀ ਜਾਚ ਦੀ ਸਮਝ ਆਏਗੀ। ਸਤਿਗੁਰ ਮਿਲਿਐ ਸੱਚ ਪਾਇਆ। ਤੇ ਸਤਿਗੁਰੂ ਦੀ ਬਖਸ਼ਿਸ਼ ਕਦੋਂ ਹੋਏਗੀ, ਕਿਹਨਾਂ ਨੂੰ ਹੋਏਗੀ? ਜਿਨ ਵਿੱਚੋਂ ਆਪ ਗਵਾਇਆ। ਜਿਹੜੇ ਆਪਣੀ ਹਉਮੈ ਨੂੰ ਤਿਆਗਣਗੇ, ਹੰਕਾਰ ਨੂੰ ਤਿਆਗਣਗੇ, ਜਿਹੜੇ ਸਤਿਗੁਰ ਦੇ ਚਰਨਾਂ ਦੇ ਉੱਤੇ ਆ ਕੇ ਡਿੱਗਣਗੇ, ਭਿਖਾਰੀ ਬਣ ਕੇ ਡਿੱਗਣਗੇ। ਹਮ ਭੀਖਕ ਭਿਖਾਰੀ ਤੇਰੇ, ਜਿਹੜੇ ਅਰਦਾਸ ਕਰਨਗੇ ਕਿ ਹੇ ਪ੍ਰਭੂ, ਅਸੀਂ ਤੇਰੇ ਭਿਖਾਰੀ ਹਾਂ, ਤੂੰ ਸਾਡੇ ਤੇ ਕਿਰਪਾ ਕਰ, ਸਾਨੂੰ ਦਾਤ ਬਖਸ਼। ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਵਿੱਚੋਂ ਆਪ ਗਵਾਇਆ। ਆਖਰੀ ਪੰਕਤੀ ਵਿੱਚ ਸੱਚ ਤੇ ਜ਼ੋਰ ਦੇ ਰਹੇ ਹਨ, ਜਿਨ ਸੱਚੋ ਸੱਚ ਬੁਝਾਇਆ।
ਸਤਿਗੁਰੂ ਜੀ ਨੇ ਜੋ ਸਾਨੂੰ ਦਾਤ ਦੇਣੀ ਹੈ, ਜੋ ਸਾਡੇ ਤੇ ਬਖਸ਼ਿਸ਼ ਕਰਨੀ ਹੈ, ਜੋ ਸ਼ਬਦ ਦੀ ਦਾਤ ਬਖਸ਼ਣੀ ਹੈ, ਉਹਦੇ ਦੁਆਰਾ ਸਾਨੂੰ ਸੱਚ ਦੇ ਨਾਲ ਜੋੜ ਦੇਣਾ ਹੈ। ਸਤਿਗੁਰੂ ਦੇ ਬਚਨ ਸੱਚੋ ਸੱਚ ਬੁਝਾਇਆ, ਸਾਨੂੰ ਸਮਝਾ ਦਿੱਤਾ, ਬੁਝਾ ਦਿੱਤਾ ਕਿ ਸੱਚ ਕੀ ਹੈ, ਇਸ ਜੀਵਨ ਦਾ ਮਨੋਰਥ ਕੀ ਹੈ, ਉਸ ਅਕਾਲ ਪੁਰਖ ਦੇ ਨਾਲ ਮੇਲ ਕਿਵੇਂ ਹਾਸਲ ਹੋਣਾ ਹੈ, ਆਵਾਗਮਨ ਦੇ ਚੱਕਰ ਤੋਂ ਕਿਵੇਂ ਨਿਜਾਤ ਪਾਉਣੀ ਹੈ, ਮੁਕਤੀ ਪਾਉਣੀ ਹੈ, ਇਹ ਸਭ ਕੁਝ ਸਾਨੂੰ ਸਤਿਗੁਰੂ ਜੀ ਦੇ ਸ਼ਬਦ ਤੋਂ ਪ੍ਰਾਪਤ ਹੋਣਾ ਹੈ। ਸਾਧ ਸੰਗਤ, ਅਸੀਂ ਸਤਿਗੁਰੂ ਜੀ ਅੱਗੇ ਅਰਦਾਸ ਕਰੀਏ, ਮੰਗਤੇ ਬਣ ਕੇ ਅਰਦਾਸ ਕਰੀਏ ਕਿ ਸਾਡੇ ਤੇ ਮਿਹਰ ਦੀ ਨਜ਼ਰ ਕਰਨ, ਸਾਨੂੰ ਸ਼ਬਦ ਬਖਸ਼ਣ, ਨਾਮ ਬਖਸ਼ਣ, ਸਿਮਰਨ ਬਖਸ਼ਣ, ਤਾਂ ਕਿ ਇਸ ਸ਼ਬਦ ਦੀ ਬਰਕਤ ਦੇ ਨਾਲ ਅਸੀਂ ਸੱਚ ਨੂੰ ਸਮਝ ਸਕੀਏ, ਸੱਚ ਦੇ ਨਾਲ ਜੁੜ ਸਕੀਏ ਅਤੇ ਇਸ ਮਨੁੱਖਾ ਜਨਮ ਦਾ ਠੀਕ ਲਾਭ ਉਠਾ ਸਕੀਏ। ਸਤਿਗੁਰੂ ਜੀ ਮਿਹਰ ਕਰਨ, ਸਾਨੂੰ ਇਹ ਅਵਸਥਾ ਪ੍ਰਾਪਤ ਹੋਵੇ, ਅਸੀਂ ਇੱਧਰ ਉੱਧਰ ਭਟਕ ਕੇ ਆਪਣੇ ਇਸ ਅਨਮੋਲ ਜੀਵਨ ਨੂੰ ਗੁਆ ਨਾ ਬੈਠੀਏ, ਸਗੋਂ ਉਸ ਸੱਚੇ ਵਾਹਿਗੁਰੂ ਦੇ ਨਾਲ ਜੁੜ ਕੇ ਇਸ ਜੀਵਨ ਦੇ ਠੀਕ ਅਰਥ ਸਮਝ ਲਈਏ ਅਤੇ ਇਸ ਦਾ ਠੀਕ ਲਾਭ ਉਠਾ ਕੇ ਇਸ ਨੂੰ ਸਫਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।